ਧੰਨਵਾਦ ਜੀ।
ਜਾਂ ਤਾਜ ਆਪਣਾ ਦੇ ਆਈਫੋਨ ਦੇ।
ਹਾਂਜੀ ਸਰ। ਹਾਂਜੀ ਸਰ।
ਸਭ ਤੋਂ ਪਹਿਲਾਂ ਤੇ ਨਵੇਂ ਸਾਲ ਦੀ ਮੁਬਾਰਕਬਾਦ ਔਰ ਨਾਲ ਨਾਲ ਲੋਹੜੀ ਆ ਗਈ ਹੈ ਜੀ। ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ ਜੀ। ਇਸ ਖੁਸ਼ੀ ਦੇ ਵਿੱਚ ਅੱਜ ਜਲੰਧਰ ਪ੍ਰੈਸ ਕਲੱਬ ਦੇ ਵਿੱਚ ਅ, ਤੱਕਿਆ ਹੀ ਨਹੀਂ ਮੇਰਾ ਛੋਟਾ ਵੀਰ ਅ, ਮੇਰੇ ਸ਼ਹਿਰ ਕਰਤਾਰਪੁਰ ਤੋਂ, ਜਿਹੜਾ ਕਿ ਇੰਡੀਅਨ ਕਲਚਰ ਐਸੋਸੀਏਸ਼ਨ ਦਾ ਬਹੁਤ ਵੱਡਾ ਪ੍ਰਬੰਧਕ ਵੀ ਰਿਹਾ, ਸੇਵਾਦਾਰ ਵੀ ਰਿਹਾ ਔਰ ਬਹੁਤ ਸਾਰੀਆਂ ਡਿਊਟੀਆਂ ਨਿਭਾਉਂਦਾ ਨਿਭਾਉਂਦਾ ਔਰ ਸਾਡੇ ਨਾਲ ਆਉਂਦਾ ਜਾਂਦਾ, ਉਹਨੂੰ ਕਲਾ ਦੀ ਚੇਟਕ ਲੱਗੀ ਤੇ ਨਾਲ ਨਾਲ ਅ, ਲੋਕ ਗਾਇਕੀ ਦੇ ਖੇਤਰ ਵਿੱਚ ਆਇਆ। ਹਜੇ ਉਹਦਾ ਨਵਾਂ ਹੈ, ਹਜੇ ਪਹਿਲਾ ਪੀਰੀਅਡ ਹੈ, ਹੌਲੀ ਹੌਲੀ ਉਹ ਨੌਵੇਂ ਦਸਵੇਂ ਪੀਰੀਅਡ ਤੱਕ ਪਹੁੰਚੇਗਾ, ਕਿਉਂਕਿ ਸਾਡੇ ਸਤਿਕਾਰਯੋਗ ਕਰਮਪਾਲ ਸਿੰਘ ਢਿੱਲੋਂ ਸਾਹਿਬ, ਉਹਨਾਂ ਦੀ ਬਲੈਸਿੰਗ ਆ। ਜਿਹੜਾ ਨਵਾਂ ਟਰੈਕ ਹੈ, ਬਹੁਤ ਵਧੀਆ ਟਰੈਕ ਹੈ ਜੀ। ਇਹ ਲੋਹੜੀ ਤੇ ਨਵੇਂ ਸਾਲ ਦੇ ਵਿੱਚ ਤਜਿੰਦਰ ਤਾਜ ਵੱਲੋਂ ਗਿਫਟ ਹੈ। ਬਹੁਤ ਵਧੀਆ ਇਹ ਰੋਮਾਂਟਿਕ Song ਆਇਆ। ਸਾਡੇ ਵੱਲੋਂ, ਮੇਰੇ ਵੱਲੋਂ, ਦਲਵਿੰਦਰ ਦਿਆਲਪੁਰੀ ਵੱਲੋਂ ਅ, ਤਾਜ ਨੂੰ all the best and good luck.
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਪਹਿਲਾ ਗੀਤ ਤੱਕੇ ਨਹੀਂ ਅੱਜ ਰਿਲੀਜ਼ ਹੋ ਗਿਆ YouTube ਤੇ ਤੇ ਸਾਰੇ ਡਿਜੀਟਲ ਪਲੇਟਫਾਰਮ ਤੇ। ਅ, ਉਮੀਦ ਕਰਦਾ ਜੀ ਕੋਈ ਗਲਤੀ ਹੋ ਗਈ ਹੋਵੇ, ਕੋਈ ਕਮੀ ਪੇਸ਼ੀ ਰਹਿ ਗਈ ਹੋਵੇ ਤੇ ਉਹ ਅਗਲੀ ਵਾਰ ਪੂਰੀ ਕਰਾਂਗੇ ਉਹਦੇ ਵਿੱਚ। ਇਹਨੂੰ ਤੁਸੀਂ ਰੱਜਵਾਂ ਪਿਆਰ ਦਿਓ, ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ, ਆਪਣੇ ਵਿਚਾਰ ਦਿਓ। ਚੰਗੇ ਹੋਣ, ਮਾੜੇ ਹੋਣ, ਕੋਈ ਗੱਲ ਨਹੀਂ, ਉਹ 'ਚ ਇੰਪਰੂਵਮੈਂਟ ਮਿਲੇਗੀ। ਅ, ਬਾਕੀ ਤੁਹਾਡਾ ਸਾਰਿਆਂ ਦਾ ਆਇਆਂ ਦਾ ਧੰਨਵਾਦ।
ਦੇਖੋ ਜੀ, ਤਜਿੰਦਰ ਤਾਜ ਸਾਡਾ ਛੋਟਾ ਭਰਾ ਆ, ਬੱਚਾ ਵੀ ਆ ਸਾਡਾ, ਤੇ ਇਹਨੇ ਅੱਜ ਸ਼ੁਰੂਆਤ ਕੀਤੀ ਆ। ਬੜਾ ਵੱਡਾ ਜਿਗਰਾ ਚਾਹੀਦਾ ਜੀ ਇੱਕ ਗਾਣਾ ਰਿਲੀਜ਼ ਕਰਨ ਲਈ। ਉਹਦੇ ਪਿੱਛੇ ਬਹੁਤ ਸਾਰੇ ਉਪਰਾਲੇ ਕਰਨੇ ਪੈਂਦੇ ਆ ਔਰ ਬਹੁਤ ਸਾਰੀ ਟੀਮ ਹੁੰਦੀ ਆ, ਉਹਨਾਂ ਨੇ ਬੜੀ ਮਿਹਨਤ ਕੀਤੀ ਆ। ਤੇ ਇਸ ਤਰ੍ਹਾਂ ਹੀ ਮੈਂ ਕਹਿੰਦਾ ਅੱਜ ਇਹ ਸ਼ੁਰੂਆਤ ਕੀਤੀ ਆ ਤੇ ਅਸੀਂ ਬਹੁਤ ਸਾਰੇ ਕਲਾਕਾਰਾਂ ਨੂੰ ਦੇਖਿਆ ਜੀ, ਜਦੋਂ ਛੋਟੇ ਪੱਧਰ ਤੇ ਸ਼ੁਰੂਆਤ ਕਰਕੇ ਉਹ ਬਹੁਤ ਵੱਡੇ ਕਲਾਕਾਰ ਬਣੇ ਨੇ। ਤੇ ਅਸੀਂ ਦੁਆ ਕਰਦੇ ਹਾਂ ਵੀ ਪ੍ਰਮਾਤਮਾ ਇਹਨਾਂ ਨੂੰ ਬਹੁਤ ਤਰੱਕੀਆਂ ਤੇ ਬਹੁਤ ਚੜ੍ਹਦੀ ਕਲਾ 'ਚ ਰੱਖੇ ਜੀ। ਤੁਸੀਂ ਰਾਜਾ ਸਾਹਿਬ ਕਹੋ ਕੁਛ।
ਹਾਂਜੀ ਰਾਜਾ।
ਲਓ ਜੀ, ਪਹਿਲਾਂ ਤਾਂ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ, ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਅੱਜ ਪੂਰਾ ਪ੍ਰੈਸ ਕਲੱਬ ਦੇ ਵਿੱਚ ਸਾਡਾ ਆਣਯੋਗ ਮੀਡੀਆ ਇੱਥੇ ਇਕੱਠਾ ਹੋਇਆ, ਸਾਰੇ ਵੀਰਾਂ ਨੂੰ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਹੈ ਜੀ। ਤੁਸੀਂ ਜੀ ਆਇਆਂ ਨੂੰ। ਔਰ ਮੇਰੇ ਵੀਰ ਤਜਿੰਦਰ ਤਾਜ ਦਾ ਇਹ ਨਵਾਂ ਟਰੈਕ ਤੁਸੀਂ ਅ, ਦੋ ਲਾਈਨਾਂ ਸੁਣੀਆਂ ਵੀ, ਇਹ ਤੱਕਿਆ ਹੀ ਨਹੀਂ। ਵੈਸੇ ਮੈਂ ਬੈਠੇ ਹੋਏ ਵੀ ਕਿਹਾ ਸੀ ਕਿ ਜਿੰਨੀ ਸੋਹਣੀ ਇਹਨਾਂ ਨੇ ਪੱਗ ਬੰਨ੍ਹੀ ਹੈ ਔਰ ਜਿੰਨੀ ਸੋਹਣੀ ਮਾਡਲ ਲਈ ਹੈ, ਤੇ ਮੈਨੂੰ ਲੱਗਦਾ ਕਿ ਬਾਰ-ਬਾਰ ਤੱਕਣ ਨੂੰ ਜੀ ਕਰਦਾ ਇਹਨਾਂ ਦੋਹਾਂ ਨੂੰ, ਤੇ ਗਾਣੇ ਦਾ ਨਾਮ ਹੋਣਾ ਚਾਹੀਦਾ ਸੀ ਤੱਕ ਤੱਕ ਅੱਕਿਆ ਹੀ ਨਹੀਂ।
ਹਾਂ ਹਾਂ, ਕਿਆ ਬਾਤ।
ਸੋ ਮੇਰੀ ਅਰਦਾਸ ਵੀ ਇਹੀ ਹੈ ਕਿ ਪਹਿਲੇ ਟਰੈਕ ਨੂੰ ਤੁਸੀਂ ਸਾਰੇ ਇੰਨਾ ਪਿਆਰ ਦਿਓ ਕਿ ਵਾਕਈ ਅ, ਦੂਸਰਾ ਟਰੈਕ ਬਹੁਤ ਜਲਦੀ ਅਸੀਂ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਵਾਂਗੇ। ਇੱਕ ਵਾਰ ਫੇਰ ਮਾਲਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਹੱਸਦਾ ਵਸਦਾ ਤੇ ਤੰਦਰੁਸਤ ਰੱਖੇ ਜੀ। ਰੱਬ ਰਾਖਾ।
ਰੱਬ।